ਅੱਜ ਸਾਨੂੰ ਡਾਕਟਰਾਂ ਨੇ ਸੱਦਿਆ ਸੀ, ਜਿਹੜਾ ਇਹ ਮੁੱਦਾ ਹੋਇਆ ਹੈ, ਤੇ ਮੈਂ ਕਹਿੰਦਾ ਕਿ ਜਿਹੜੇ ਇਹਨਾਂ ਨੇ ਸ਼ਰਮਨਾਕ ਕੰਮ ਕੀਤਾ ਹੈ, ਉਹਨਾਂ ਨੂੰ 30 ਦਿਨ ਨਹੀਂ, ਉਹਨਾਂ ਨੂੰ 5 ਮਿੰਟਾਂ ਦੇ ਅੰਦਰ ਕਿੱਲੀ ਤੇ ਪੁੱਠਾ ਟੰਗਣਾ ਚਾਹੀਦਾ, ਟਿਕਾ ਕੇ ਟੰਗਣਾ ਚਾਹੀਦਾ ਹੈ। ਮੇਰਾ ਕਿਸੇ ਨਾਲ ਕੋਈ ਮਤਭੇਦ ਨਹੀਂ, ਨਾ ਗਊ ਸੇ ਦੋਸਤੀ, ਨਾ ਗਊ ਸੇ ਵੈਰ। ਬਰਿੰਦਰ ਪ੍ਰਤਾਪ ਸਿੰਘ ਮੰਗੇ, ਪੰਜਾਬ ਦੀ ਖੈਰ।
ਬੋਲੋ, ਬੋਲੋ, ਕੀ ਹਾਲ?
ਦੇਖੋ ਜੀ, ਪੰਜਾਬ ਦਾ ਜਿਹੜਾ ਮਸਲਾ ਹੈ, ਇਹ ਜਿਹੜੀ ਸ਼ਰਮਨਾਕ ਖਬਰ ਹੈ, ਤੁਸੀਂ ਦੇਖ ਹੀ ਰਹੇ ਹੋ ਕੀ ਕੁਝ ਹੋ ਰਿਹਾ ਹੈ। ਇਹਨੂੰ ਇਮੀਡੀਏਟ ਪੁੱਠਾ ਟੰਗਣਾ ਚਾਹੀਦਾ ਟਿਕਾ ਕੇ। ਕੱਲ੍ਹ ਨੂੰ ਕਿਸੇ ਦੇ ਧੀ ਭੈਣ ਆਂਦੀ ਹੈ, ਸਾਡੀ ਹੋ ਸਕਦੀ ਹੈ, ਭੈਣ ਸਾਰਿਆਂ ਦੀ ਸਾਂਝੀ ਹੈ, ਤੇ ਜਿਹੜਾ ਭੈਣ ਦਾ ਨਿਰਾਦਰ ਕਰਦਾ ਹੈ, ਉਹਨੂੰ ਕਿੱਲੀ ਤੇ ਪੁੱਠਾ ਟੰਗਣਾ ਚਾਹੀਦਾ। ਜਿਹੜੀ ਮਰਜ਼ੀ ਸਰਕਾਰ ਹੋਏ, ਰਾਜਨੀਤੀ ਤੋਂ ਉੱਤੇ ਉੱਠ ਕੇ ਮੈਂ ਗੱਲ ਕਰ ਰਿਹਾ।
ਜਿਹੜੀ ਸੰਸਥਾ ਹੈ, ਕੀ ਕਹਿਣਾ ਚਾਹੁੰਦੇ, ਸੰਸਥਾ ਵੱਲੋਂ ਕੀ ਕਹਿਣਾ ਚਾਹੁੰਦੇ ਆ ਵੀ ਆਪਣੇ?
ਸਾਡਾ ਜੀ ਪੂਰੇ ਪੰਜਾਬ 'ਚ ਚੱਲਦਾ ਹੈ। ਲੋਕਾਂ ਦੇ ਅਸੀਂ ਫ੍ਰੀ ਇਲਾਜ ਕਰਾਉਂਦੇ ਹਾਂ। ਕੋਈ ਵੀ ਪ੍ਰੋਬਲਮ ਆਏ ਕਿਸੇ ਟਾਈਪ ਦੀ, ਸਾਨੂੰ ਟੈਲੀਫੋਨ ਆਇਆ ਡਾਕਟਰਾਂ ਦਾ ਵੀ, ਤੇ ਅਸੀਂ ਉਹਨਾਂ ਕਰਕੇ ਅੱਜ ਇੱਥੇ ਪਹੁੰਚੇ ਹਾਂ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਜੇ ਗੁਰੂ ਨੇ ਤਾਕਤ ਦਿੱਤੀ ਤੇ 19-21 ਕਰਨ ਵਾਲੇ ਲੋਕ ਨੇ, ਇਹਨਾਂ ਨੂੰ ਕਿੱਲੀ ਤੇ ਪੁੱਠਾ ਟੰਗਾਂਗੇ। ਅੱਜ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਡਰ ਹੋਏ, ਭੈ ਹੋਏ, ਤੇ ਇਹ ਕੰਮ ਹੋਊਗਾ? ਤੁਸੀਂ ਦੁਬਈ ਜਾਓ, ਕਿਸੇ ਚੀਜ਼ ਨੂੰ ਹੱਥ ਲਾਓ, ਤੁਹਾਡੀ ਧੌਣ ਵੱਢ ਕੇ ਰੱਖ ਦਿੰਦੇ ਆ। ਇੱਥੇ ਕੋਈ ਲਾਅ ਐਂਡ ਆਰਡਰ ਨਹੀਂ ਹੈਗਾ। ਪੰਜਾਬ ਦੀ ਹੋਂਦ ਨੂੰ ਅੱਜ ਲਲਕਾਰਾ ਦਿੱਤਾ ਜਾ ਰਿਹਾ ਤੇ ਜਿਨ੍ਹਾਂ ਨੇ ਲਲਕਾਰਾ ਦਿੱਤਾ, ਮੈਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਦੇਖੋ ਜੀ, ਪੰਜਾਬ ਦਾ ਮਸਲਾ, ਸਾਡੀ ਧੀਆਂ ਭੈਣਾਂ ਦਾ ਮਸਲਾ ਹੈ। ਜਿਹਨੇ ਇਹੋ ਜਿਹੀ ਸ਼ਰਮਨਾਕ ਹਰਕਤ ਕੀਤੀ ਹੈ, ਇਹਨੂੰ ਚੌਂਕ ਦੇ ਵਿੱਚ ਪੁੱਠਾ ਟੰਗ ਕੇ ਮਾਰਨਾ ਚਾਹੀਦਾ ਹੈ।
ਇਹ ਜਿਹੜੀ ਅੱਜ ਕੱਲ੍ਹ ਮੈਸੇਜ ਕੀ ਦੇਣਾ ਚਾਹੁੰਦੇ, ਜਿਹੜੀ ਅੱਜ ਕੱਲ੍ਹ ਧੀਆਂ ਭੈਣਾਂ ਘਰ ਦੇ ਵਿੱਚ ਬੈਠੀਆਂ ਹੈਗੀਆਂ, ਉਹਨਾਂ ਨੂੰ ਕੀ ਮੈਸੇਜ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਜਿੰਨੀਆਂ ਸਾਡੀਆਂ ਧੀਆਂ ਭੈਣਾਂ ਨੇ ਜੀ, ਉਹ ਸਾਡੀ ਪੱਗ ਹੈ, ਸਾਡੀ ਪੱਗ ਹੈ, ਇਸ ਤੇ ਦਾਗ ਨਹੀਂ ਲੱਗਣ ਦੇਣਾ। ਧੀਆਂ ਭੈਣਾਂ ਸਾਡੀ ਇੱਜ਼ਤ ਹੈ, ਸਾਡੀ ਮਾਨ ਹੈ, ਸਾਡਾ ਸਤਿਕਾਰ ਹੈ। ਪੰਜਾਬ ਦੀ ਜਿਹੜੀ ਹੋਂਦ ਹੈ, ਜੇ ਸਾਡੀ ਧੀ ਅੱਜ ਰੋਡ ਤੇ ਚੱਲਦੀ ਹੈ, ਉਹਨੂੰ ਸਿਕਿਉਰਿਟੀ ਫੀਲ ਹੁੰਦੀ ਹੈ, ਉਹਨੂੰ ਇੱਜ਼ਤ ਮਿਲਦੀ ਹੈ। ਕਿਉਂ ਮਿਲਦੀ ਹੈ? ਕਿਉਂਕਿ ਸਾਡਾ ਮਾਹੌਲ ਇੱਦਾਂ ਹੈ, ਸਾਡਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿੱਲੀ ਤੇ ਪੁੱਠਾ ਟੰਗਣ। ਦੇਖੋ, ਇੱਕ ਨੂੰ ਟੰਗੋਗੇ, ਇਹ ਹਰਕਤਾਂ ਸਾਰੀਆਂ ਬੰਦ ਹੋ ਜਾਣਗੀਆਂ। ਹੋਰ ਕੋਈ ਸਵਾਲ ਜੀ?
ਮੈਸੇਜ ਕੀ ਦੇਣਾ ਚਾਹੁੰਦੇ, ਮੈਸੇਜ ਕੀ ਦੇਣਾ ਚਾਹੁੰਦੇ? ਜਿਹੜੇ ਨੌਜਵਾਨ ਅੱਜ ਕੱਲ੍ਹ ਜਿਹੜੇ ਕੁੜੀਆਂ ਹੈਗੀਆਂ ਰੋਡ ਤੇ ਜਾਂਦੇ ਆ, ਨਾਈਟ ਕੰਮ ਕਰਦੇ ਆ, ਹਸਪੀਟਲ 'ਚ ਕੰਮ ਕਰਦੇ, ਨਰਸਾਂ ਹਸਪੀਟਲ 'ਚ ਕੰਮ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਆ?
ਭਾਜੀ, ਕਹਿਣ ਨੂੰ ਕੁਝ ਰਹਿ ਗਿਆ? ਇਕੁਐਲਿਟੀ ਫਾਰ ਆਲ ਹੈ। ਅੱਜ ਅਗਰ ਮੁੰਡਾ ਕੰਮ ਕਰ ਰਿਹਾ, ਕੁੜੀ ਕੰਮ ਕਰ ਰਹੀ, ਕੋਈ ਫਰਕ ਨਹੀਂ। ਜਿਹੜਾ ਇਹ ਕੰਮ ਹੋਇਆ ਹੈ, ਇਹ ਸ਼ਰਮਨਾਕ ਕੰਮ ਹੈ। ਇਹਨੂੰ ਇੱਕ ਸਿੱਖਿਆ ਦੇਣੀ ਚਾਹੀਦੀ ਹੈ। ਜਿਹੜਾ ਇਹੋ ਜਿਹੇ ਕੰਮ ਕਰਦਾ ਹੈ, ਇਹਨਾਂ ਨੂੰ ਕਿੱਲੀ ਤੇ ਪੁੱਠਾ ਟੰਗਣਾ ਚਾਹੀਦਾ। ਮੈਂ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਹਿ ਰਿਹਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਾਡੀ ਧੀ ਭੈਣ ਜਿਹੜੀ ਅੱਜ ਕੰਮਾਂ ਤੇ ਜਾ ਰਹੀ ਹੈ, ਇਹ ਕੰਮ ਤੋਂ ਬਾਅਦ ਹਰ ਬੰਦਾ ਇਨਸਿਕਿਉਰ ਹੋਊਗਾ ਕਿ ਨਹੀਂ ਹੋਊਗਾ? ਜੇ ਕਿਸੇ ਨੂੰ ਕਿੱਲੀ ਤੇ ਪੁੱਠਾ ਟੰਗਣਗੇ, ਉਸ ਤੋਂ ਬਾਅਦ ਇਹ ਕੰਮ ਬੰਦ ਹੋ ਜਾਊਗਾ।